Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਦਸਮ ਗ੍ਰੰਥ ਦੇ ਵਿੱਚ ਜਿਹੜੀ ਗੱਲ ਹੈ ਸਰੀਰਕ ਸੰਬੰਧ ਦੀ ਕਿਉਂ ਕੀਤੀ ਗਈ ਹੈ, ਆਪਾਂ ਇਸ ਵਿਸ਼ੇ ਤੇ ਗੱਲਬਾਤ ਜਿਹੜੀ ਹੈ ਥੋੜ੍ਹੀ ਜਿਹੀ ਸਾਂਝੀ ਕਰਾਂਗੇ। ਸਮਾਂ ਸੀਮਤ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਸਮ ਗ੍ਰੰਥ ਦਾ ਨਾਮ ਲਿਆ ਕਈਆਂ ਨੂੰ ਜਿਹੜੀ ਹੈ ਚਿੜ ਹੋ ਜਾਂਦੀ ਹੈ ਜੀ, ਐਂ ਕਰਤਾ ਜੀ, ਉਹ ਕਰਤਾ। ਕਈ ਕਹਿੰਦੇ ਜੀ ਮੈਂ ਤਾਂ ਮੱਥਾ ਨਹੀਂ ਟੇਕਦਾ ਜੀ ਦਸਮ ਗ੍ਰੰਥ ਦੀ ਬਾਣੀ ਨੂੰ। ਸੋ ਬੜੇ ਸਵਾਲ ਜਵਾਬ ਜਿਹੜੇ ਚੱਲਦੇ ਨੇ, ਕਈਆਂ ਨੇ ਤੇ ਤਰਕ ਦਾ ਵਿਸ਼ਾ ਹੀ ਰੱਖਿਆ ਹੋਇਆ ਦਸਮ ਗ੍ਰੰਥ ਸਾਹਿਬ ਦੀ ਬਾਣੀ ਨੂੰ। ਚਲੋ ਮੈਂ ਬੇਨਤੀ ਕਰ ਦੇਵਾਂ ਵੀ ਕਿਉਂ ਕੀਤੀ ਗੱਲ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਭ ਕੁਝ ਜਿਹੜਾ ਚਾਨਣਾ ਪਾਇਆ ਕਿ ਭਾਈ ਇਹ ਜਿਹੜੀ ਕਾਮ ਵਾਸ਼ਨਾ ਹੈ ਨਾ, ਇਹਨੂੰ ਕੰਟਰੋਲ ਕਰਨਾ ਹੈ, ਇਹਨੂੰ ਸੀਮਤ ਰੱਖਣਾ ਹੈ, ਇਹਦੀ ਵਰਤੋਂ ਕਿਵੇਂ ਕਰਨੀ ਹੈ ਉਹ ਦੱਸਿਆ ਗਿਆ ਹੈ। ਇਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਜੇ ਦੁਰਵਰਤੋਂ ਹੁੰਦੀ ਹੈ ਕਾਮ ਦੇ ਅਧੀਨ ਹੋ ਕੇ, ਤੁਹਾਨੂੰ ਪਤਾ ਹੈ ਫਿਰ ਬਲਾਤਕਾਰ ਹੋ ਰਹੇ ਨੇ, ਕਿਸ ਤਰ੍ਹਾਂ ਸਭ ਕੁਝ। ਇਹ ਮਾੜੀ ਬੁੱਧੀ ਜਿਹੜੀ ਹੈ ਨਾ ਬੰਦੇ ਦੀ ਮੱਤ ਤੇ ਹਾਵੀ ਹੋ ਕੇ ਤੇ ਇਹ ਫਿਰ ਕਿਸ ਤਰ੍ਹਾਂ ਦੇ ਕੰਮ ਕਰਾਉਂਦੀ ਆ। ਆਪਾਂ ਵੇਖਦੇ ਹਾਂ ਅੱਜ ਚੰਗੇ ਭਲੇ ਬੰਦੇ ਜਿਨ੍ਹਾਂ ਤੋਂ ਕੋਈ ਉਮੀਦ ਨਹੀਂ ਸੀ ਕੀਤੀ, ਕਾਮ ਵਸ ਪੈ ਕੇ ਇਹੋ ਜਿਹੀਆਂ ਗਲਤੀਆਂ ਕਰਤੀਆਂ, ਅੱਜ ਜੇਲ੍ਹਾਂ ਭਰੀਆਂ ਪਈਆਂ ਉਹਨਾਂ ਲੋਕਾਂ ਦੇ ਨਾਲ। ਸਤਿਗੁਰੂ ਨੇ ਦੱਸਿਆ ਵੀ ਇਹਨੂੰ ਆਪਣੇ ਤੇ ਹਾਵੀ ਨਹੀਂ ਹੋਣ ਦੇਣਾ, ਇਹਦੇ ਤੇ ਤੈਂ ਹਾਵੀ ਹੋਣਾ, ਇਹਦੀ ਵਰਤੋਂ ਤੈਂ ਕਰਨੀ ਆ, ਨਾ ਕਿ ਇਹ ਆਪਣੇ ਆਪ ਦੀ ਵਰਤੋਂ ਤੇਤੋਂ ਕਰਾਵੇ। ਸਭ ਤੋਂ ਵੱਡੀ ਗੱਲ, ਕਹਿੰਦੇ ਜੀ ਦਸਮ ਗ੍ਰੰਥ ਦੇ ਵਿੱਚ ਜੀ ਆਏ ਆ ਜੀ, ਇਹ ਗੱਲਾਂ ਲਿਖੀਆਂ ਹੋਈਆਂ ਜੀ, ਆਏ ਆ ਜੀ ਫਲਾਨਾ ਜੀ, ਬੜੇ ਲੋਕਾਂ ਨੇ ਇਤਰਾਜ਼ ਕੀਤਾ, ਅੱਜ ਵੀ ਕਰ ਰਹੇ ਨੇ। ਸਾਧ ਸੰਗਤ ਮੈਂ ਬੇਨਤੀ ਕਰਾਂ, ਤੁਹਾਡਾ ਮਨ ਨਹੀਂ ਮੰਨਦਾ ਨਾ ਮੰਨੋ। ਇਹ ਸਿੱਧਮ ਸਿੱਧੀ ਗੱਲ ਇਹ ਹੈ ਕਿ ਮੈਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨਦਾ। ਬੜੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਪਰ ਮੈਂ ਇੱਕ ਬੇਨਤੀ ਕਰਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰੈਣ ਵਿਹਾਏ। ਹੁਣ ਇਹਦੇ ਅਰਥ ਕੀ ਕਰੋਗੇ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਬੜੀਆਂ ਪੰਕਤੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਅਰਥ ਕਰਨ ਤੇ ਆਈਏ ਤੇ ਜੇ ਆਪਣੀ ਨਾ ਸਮਝੀ ਹੋਵੇ, ਆਪਾਂ ਸਮਝੀਏ ਨਾ ਤਾਂ ਅਰਥ ਉਹਦੇ ਆਪਾਂ ਅਰਥਾਂ ਦੇ ਅਨਰਥ ਕਰ ਸਕਦੇ ਹਾਂ, ਪਰ ਇਹਦੇ ਅਰਥ ਕਰਨੇ ਪੈਣਗੇ। ਇੱਕ ਉਦਾਹਰਨ ਦਿੱਤੀ ਗਈ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸਿਰਫ ਸਮਝਾਈਆਂ ਗਈਆਂ ਨੇ। ਹੁਣ ਕਈ ਕਹਿੰਦੇ ਕਾਮ ਵਾਸ਼ਨਾ ਨੂੰ ਜੀ ਉੱਪਰ ਚੁੱਕਿਆ ਗਿਆ, ਜਦੋਂ ਐਨ ਚਰਮ ਸੀਮਾ ਤੇ ਚਲੀ ਗਈ ਕਾਮ ਵਾਸ਼ਨਾ, ਕਹਿੰਦੇ ਫਿਰ ਸਤਿਗੁਰ ਕਹਿੰਦੇ ਨੇ ਵੀ ਇਹ ਕੰਮ ਨਹੀਂ ਕਰਨਾ, ਕਹਿੰਦੇ ਫਿਰ ਉੱਥੋਂ ਬੰਦਾ ਥੋੜ੍ਹੀ ਮੁੜ ਸਕਦਾ। ਇਹ ਤੇ ਤੁਹਾਡੀ ਸੋਚ ਹੈ, ਤੁਸੀਂ ਕੰਟਰੋਲ ਕਰਨਾ ਹੈ ਆਪਣੇ ਆਪ ਨੂੰ। ਤੁਸੀਂ ਕਿਵੇਂ, ਜਦ ਤੁਸੀਂ ਇਹਦੇ ਤੇ ਕੰਟਰੋਲ ਨਹੀਂ ਕਰ ਸਕਦੇ ਫਿਰ ਨਹੀਂ ਤੁਸੀਂ ਕੁਛ ਕਰ ਸਕਦੇ, ਫਿਰ ਨਹੀਂ ਕੁਛ ਹੋ ਸਕਦਾ।
ਫੇਰ ਨਹੀਂ ਕੁਛ ਕੀਤਾ ਜਾ ਸਕਦਾ। ਪਿਆਰਿਓ, ਮੈਂ ਇਸ ਕਰਕੇ ਬੇਨਤੀ ਕਰ ਰਿਹਾ ਸਾਧ ਸੰਗਤ ਕਿ ਕਈ ਕਹਿੰਦੇ ਅਸੀਂ ਦਸਮ ਗ੍ਰੰਥ ਨੂੰ ਨਹੀਂ ਮੰਨਦੇ, ਤੇ ਫਿਰ ਅੰਮ੍ਰਿਤ ਛਕਿਆ ਉਹ ਵੀ ਦਸਮ ਗ੍ਰੰਥ ਦੀ ਬਾਣੀ ਪੜ੍ਹ ਕੇ ਹੀ ਤਿਆਰ ਹੋਇਆ ਸੀ। ਅਸੀਂ ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਹਾਂ, ਉਹਦੇ ਵਿੱਚ ਤਿੰਨ ਬਾਣੀਆਂ ਦਸਮ ਗ੍ਰੰਥ ਦੀਆਂ ਹੀ। ਕਹਿੰਦੇ ਜੀ ਅਸੀਂ ਤਾਂ ਇਹੀ ਇਹੀ ਮੰਨਾਂਗੇ ਜੀ, ਹੋਰ ਨਹੀਂ ਮੰਨਦੇ। ਸੋ ਸਾਧ ਸੰਗਤ, ਫਿਰ ਇਹ ਕਿਵੇਂ ਹੋ ਸਕਦਾ ਕਿ ਅਸੀਂ ਆਪਣੇ ਪਿਤਾ ਦੇ ਚਿਹਰੇ ਨੂੰ ਵੇਖੀ ਜਾਈਏ ਪਰ ਉਹਦੇ ਕਦੇ ਅਸੀਂ ਪੈਰਾਂ ਵੱਲ ਦੇਖੀਏ ਨਾ, ਕਦੇ ਉਹਦੇ ਪੈਰਾਂ ਨੂੰ ਛੂਹੀਏ ਨਾ, ਇਹ ਕਿਵੇਂ ਹੋ ਸਕਦਾ? ਸਾਧ ਸੰਗਤ, ਇਹ ਨਹੀਂ ਹੋ ਸਕਦਾ। ਸੋ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਤਿਕਾਰਯੋਗ ਨੇ, ਸਨਮਾਨਯੋਗ ਨੇ, ਕਿਉਂਕਿ ਉਹਨਾਂ ਨੂੰ ਗੁਰਤਾ ਗੱਦੀ ਦਿੱਤੀ। ਜੇ ਗੁਰਤਾ ਗੱਦੀ ਹੀ, ਸੋਚੋ ਜਰਾ ਇੱਕ ਵਾਰ, ਦਸਮ ਗ੍ਰੰਥ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਿੰਦੇ ਤਾਂ, ਚਲੋ ਇੱਕ ਸੋਚੋ, ਸਿਰਫ ਇਮੈਜਨ ਕਰਕੇ ਵੇਖੋ ਫਿਰ ਕੀ ਕਰਦੇ। ਪਰ ਉਹਨਾਂ ਨੇ ਸਭ ਦਾ ਸਨਮਾਨ ਕੀਤਾ, ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਅੱਜ ਵੀ ਕਦੇ ਹਜੂਰ ਸਾਹਿਬ ਜਾਓ ਪਿਆਰਿਓ, ਦਸਮ ਗ੍ਰੰਥ ਦਾ ਪ੍ਰਕਾਸ਼ ਹੋਏਗਾ, ਨਿਤਨੇਮ ਹੁੰਦਾ ਹੈ, ਹੁਕਮਨਾਮਾ ਸਾਹਿਬ ਹੁੰਦਾ ਹੈ, ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫੁਰਮਾਨ ਲਿਖਿਆ ਹੋਇਆ ਹੋਏਗਾ, ਇੱਕ ਪਾਸੇ ਦਸਮ ਗ੍ਰੰਥ ਦੀ ਪਾਵਨ ਬਾਣੀ ਦਾ। ਅਸੀਂ ਕੀ ਕਹਾਂਗੇ? ਸੋ ਪਿਆਰਿਓ, ਮੈਂ ਬੇਨਤੀ ਤਾਂ ਕਰ ਰਿਹਾ ਕਿ ਇਹ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ। ਸਤਿਗੁਰੂ ਨੇ ਸਾਨੂੰ ਰੋਕਿਆ ਹੈ, ਨਾ ਕਿ ਇਹ ਕਿਹਾ ਕਿ ਭਾਈ ਖੁੱਲ੍ਹੇ ਚੱਲੋ, ਸਭ ਕੁਛ ਕਰੀ ਚੱਲੋ, ਕੋਈ ਗੱਲ ਨਹੀਂ, ਫਿਰ ਦੂਜਿਆਂ ਚ ਸਾਡੇ 'ਚ ਫਰਕ ਕੀ ਰਹਿ ਗਿਆ। ਇਸ ਕਰਕੇ ਸਤਿਗੁਰ ਨੇ ਸਾਨੂੰ ਹਰ ਪੱਖੋਂ ਮਜ਼ਬੂਤ ਬਣਾਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਹਰ ਇੱਕ ਪੱਖ ਦੀ ਜਾਣਕਾਰੀ ਸਾਨੂੰ ਦਿੱਤੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿ ਭੋਲਿਆ ਸਿੱਖਾ, ਯਾਦ ਰੱਖੀਂ, ਇਹ ਪੰਜ ਵਿਕਾਰ ਤੇਰੇ ਤੇ ਹਾਵੀ ਨਹੀਂ ਹੋਣੇ ਚਾਹੀਦੇ। ਤੂੰ ਇਹਨਾਂ ਵਿਕਾਰਾਂ ਤੇ ਹਾਵੀ ਹੋਈ, ਸਗੋਂ ਇਹਨਾਂ ਤੇ ਫਤਿਹ ਪਾਈ, ਇਹਨਾਂ ਤੇ ਜਿੱਤ ਪ੍ਰਾਪਤ ਕਰੀਂ ਤਾਂ ਫਾਇਦਾ ਹੈ, ਨਹੀਂ ਫਿਰ ਕੋਈ ਫਾਇਦਾ ਨਹੀਂ, ਨਹੀਂ ਫਿਰ ਉਹੀ ਤੂੰ ਦੂਸਰਿਆਂ ਵਾਲੀਆਂ ਹਰਕਤਾਂ ਕਰੇਂਗਾ, ਫਿਰ ਇਹਦਾ ਕੋਈ ਫਾਇਦਾ ਨਹੀਂ। ਕਾਮ ਜਿਹੜਾ ਹੈ ਨਾ, ਕਾਮ ਵਸ ਹੋ ਕੇ ਬੰਦਾ ਸਭ ਕੁਝ ਕਰਦਾ ਹੈ, ਔਰ ਕਾਮ ਦੇ ਵਸ ਹੋਈ ਇਸਤਰੀ, ਚਾਹੇ ਉਹਨੂੰ ਧਨ ਦਿਓ, ਕੁਛ ਦਿਓ, ਜੋ ਮਰਜ਼ੀ ਦੇ ਦਿਓ, ਸੋਨੇ ਦਾ ਮਹਿਲ ਦੇ ਦਿਓ, ਪਰ ਜਿਹੜੀ ਉਹਦਾ ਨਿਸ਼ਾਨਾ ਹੈ ਉਹ ਤਾਂ ਫਿਰ ਨਿਸ਼ਾਨਾ ਹੀ ਰਹੇਗਾ। ਕਾਮ ਦੇ ਵਸ ਪਿਆ ਆਦਮੀ, ਜੋ ਉਹਦਾ ਨਿਸ਼ਾਨਾ ਤੇ ਫਿਰ ਉਹੀ ਰਹੇਗਾ, ਉਹਨੂੰ ਕੁਝ ਨਹੀਂ ਚੰਗਾ ਲੱਗਦਾ। ਤੇ ਸਾਧ ਸੰਗਤ, ਇਹ ਕਾਮ ਵਾਸ਼ਨਾ ਜਿਹੜੀ ਆ ਨਾ, ਇਹਨੂੰ ਹਟਾਉਣਾ ਹੈ, ਇਹਨੂੰ ਕੰਟਰੋਲ ਕਰਨਾ, ਇਹਨੂੰ ਵਸ ਵਿੱਚ ਕਰਨਾ ਹੈ, ਬਸ ਇਹੋ ਹੀ ਗੱਲ ਹੈ। ਜਿਹਨੇ ਆਪਣੇ ਇੰਦਰੀਆਂ ਨੂੰ ਸਾਧ ਲਿਆ ਉਹੀ ਸੱਚਾ ਸਾਧ ਬਣਿਆ, ਜਿਹਨੇ ਆਪਣੇ ਇੰਦਰੇ ਸਾਧੇ ਨਹੀਂ, ਆਪਣੇ ਇੰਦਰਿਆਂ ਤੇ ਕਾਬੂ ਨਹੀਂ ਪਾ ਸਕਿਆ ਪਿਆਰਿਓ, ਉਹ ਰੱਬ ਨਾਲ ਵੀ ਨਹੀਂ ਜੁੜ ਸਕਿਆ। ਸੋ ਕਹਿਣ ਤੋਂ ਭਾਵ ਗ੍ਰਹਿਸਤੀ ਵੀ ਬਣੀਏ, ਪਰ ਇਹਦੀ ਵਰਤੋਂ ਸਮੇਂ-ਸਮੇਂ ਤੇ ਕਿਵੇਂ ਕਰਨੀ ਹੈ, ਸਿੱਖ ਨੂੰ ਇਹ ਗੱਲ ਸਮਝਾਈ। ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਜੋ ਕਰੈ ਨਿਤ ਜੰਗ। ਕਹਿੰਦੇ ਇਹੋ ਹੀ ਗੱਲ ਹੈ, ਜਿਹੜਾ ਆਪਣੇ ਅੰਦਰ ਦੇ ਵਿਕਾਰਾਂ ਨਾਲ ਜੰਗ ਕਰੇ ਤੇ ਆਪਣੇ ਮਨ ਦੇ ਘੋੜੇ ਉੱਤੇ ਸਵਾਰੀ ਕਰੇ ਰੋਜ਼, ਤੇ ਉਹ ਹੈ ਅਸਲ ਖਾਲਸਾ। ਇਹ ਗੱਲ ਸਤਿਗੁਰਾਂ ਨੇ ਪਹਿਲਾਂ ਹੀ ਸਮਝਾ ਦਿੱਤੀ ਪਿਆਰਿਓ।
ਮਨ ਰੂਪ ਘੋੜੇ ਨੂੰ ਵਿਗੜੇ ਹੋਏ ਨੂੰ ਕਾਬੂ ਵਿੱਚ ਕਰਨਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਗੱਲ ਪਹਿਲਾਂ ਹੀ ਸਮਝਾਈ ਪਿਆਰਿਓ, ਇਹ ਸਾਨੂੰ ਪਹਿਲਾਂ ਹੀ ਅਰਥ ਕਰਕੇ ਦੱਸ ਦਿੱਤੇ ਸੱਚੇ ਪਾਤਸ਼ਾਹ ਨੇ ਕਿ ਭਲਿਆ ਸਿੱਖਾ, ਤੂੰ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ, ਇਹਨਾਂ ਚੀਜ਼ਾਂ ਤੋਂ ਤੈਨੂੰ ਵਰਜਿਆ ਗਿਆ ਹੈ, ਇਹਨਾਂ ਚੀਜ਼ਾਂ ਦੇ ਵਿੱਚ ਤੈਨੇ ਨਹੀਂ ਆਉਣਾ। ਸਾਧ ਸੰਗਤ, ਫਿਰ ਬਾਕੀ ਲੋਕ, ਆਮ ਦੁਨਿਆਵੀ ਲੋਕ ਤੇ ਇੱਕ ਗੁਰਸਿੱਖ ਗੁਰੂ ਕੇ ਸਿੱਖ ਦੇ ਵਿੱਚ ਫਿਰ ਫਰਕ ਕੀ ਰਹਿ ਗਿਆ? ਸਤਿਗੁਰ ਕਹਿੰਦੇ ਇਹਨਾਂ ਚੀਜ਼ਾਂ ਤੋਂ ਤੈਨੂੰ ਵਰਜਿਆ ਗਿਆ ਹੈ। ਦਸਮ ਗ੍ਰੰਥ ਦੀ ਬਾਣੀ ਵਿੱਚ ਜੇ Sex ਦੀ ਗੱਲ ਕੀਤੀ ਗਈ, ਸਰੀਰਕ ਸੰਬੰਧਾਂ ਦੀ ਗੱਲ ਕੀਤੀ ਗਈ, ਉਹ ਮਤ ਨੂੰ ਮੈਲਾ। ਕਈ ਕਹਿੰਦੇ ਜੀ ਮੈਂ ਨਹੀਂ ਮੰਨਦਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਏਦਾਂ ਨਹੀਂ ਲਿਖ ਸਕਦੇ। ਜੇ ਤੇ ਸਾਡੀ ਸੋਚ ਮੈਲੀ ਹੈ, ਸਾਨੂੰ ਉਹ ਚੀਜ਼ ਮੈਲੀ ਲੱਗਣੀ ਹੈ। ਜੇ ਸਾਡੀ ਸੋਚ ਮੈਲੀ ਨਹੀਂ ਤੇ ਪਿਆਰਿਓ ਸਾਨੂੰ ਉਹ ਚੀਜ਼ ਮੈਲੀ ਨਹੀਂ ਲੱਗ ਸਕਦੀ। ਹੁਣ ਵੇਖੋ ਡਾਕਟਰ ਜਿਹੜੇ ਆ ਨਾ, ਉਹਨਾਂ ਲਈ ਪੂਰੀ ਬਾਡੀ ਜਿਹੜੀ ਹੈ ਇੱਕ ਸਮਾਨ ਹੈ, ਸਾਰਾ ਕੁਝ ਮਾਸ ਹੈ, ਸਪੈਸ਼ਲ ਅੰਗ ਕੋਈ ਸਪੈਸ਼ਲ ਅਹਿਮੀਅਤ ਨਹੀਂ ਰੱਖਦਾ ਉਹਨਾਂ ਲਈ। ਜੇ ਉਹ ਸਾਰਾ ਕੁਝ ਸੋਚਣ ਤੇ ਫਿਰ ਫਿਰ ਇਲਾਜ ਨਹੀਂ ਕਰ ਸਕਦੇ। ਜੇ ਉਹ ਸਾਰਾ ਕੁਝ ਸੋਚਦੇ ਨੇ ਵੀ ਮਾਸ ਸਾਰਾ ਕੁਝ ਇੱਕੋ ਹੀ ਹੈ, ਸਾਰਾ ਇੱਕ ਬਾਡੀ ਦਾ ਪਾਰਟ ਹੈ, ਫਿਰ ਉਹ ਇੱਕ ਸਮਾਨ ਹੋ ਕੇ ਸਾਰਾ ਕੁਝ ਜਿਹੜਾ ਹੈ ਇਲਾਜ ਕਰਦੇ ਨੇ। ਇਸੇ ਕਰਕੇ ਡਾਕਟਰ ਨੂੰ ਰੱਬ ਦਾ ਰੂਪ ਆਖਿਆ ਗਿਆ। ਪਰ ਮੈਂ ਇੱਕ ਚੀਜ਼ ਆਪ ਜੀ ਨਾਲ ਸਾਂਝੀ ਕਰਦਾ ਸਾਧ ਸੰਗਤ, ਕਿ ਅਸੀਂ ਆਪਣੀ ਬਿਰਤੀ ਨੂੰ ਥੋੜ੍ਹਾ ਜਿਹਾ ਸਮਝਾਈਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗਿਆਨ ਦਿੱਤਾ ਹੈ, ਨਾ ਕਿ ਸਾਡੀ ਕਾਮ ਵਾਸ਼ਨਾ ਨੂੰ ਹੋਰ ਵਧਾਇਆ, ਉਤੇਜਿਤ ਕੀਤਾ, ਇਹ ਗੱਲ ਨਹੀਂ ਹੈਗੀ। ਜੇ ਸਾਡੀ ਮਨੋਕਾਮਨਾ ਉਹ ਆ ਤਾਂ ਸਾਨੂੰ ਫਿਰ ਇਹੋ ਚੀਜ਼ ਲੱਗੇਗੀ। ਜੇ ਸਾਨੂੰ ਗੁਰੂ ਤੇ ਭਰੋਸਾ ਹੈ, ਗੁਰੂ ਦੀ ਕਲਮ ਤੇ ਭਰੋਸਾ ਹੈ, ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਅਸੀਂ ਦਸਮ ਗ੍ਰੰਥ ਨੂੰ ਆਪਣਾ ਗੁਰੂ ਮੰਨਾਂਗੇ ਤੇ ਉਹ ਚੀਜ਼ ਨੂੰ ਅਸੀਂ ਸਮਝਾਂਗੇ ਕਿ ਗੁਰੂ ਨੇ ਸਾਨੂੰ ਸਮਝਾਇਆ ਹੈ, ਨਾ ਕਿ ਉਲਟ ਰਾਹ ਪਾਇਆ ਹੈ। ਇਹ ਸਮਝਿਓ ਜੀ। ਇਸ ਕਰਕੇ ਉਸ ਦੇ ਵਿੱਚ ਇਹ ਗੱਲ ਜਿਹੜੀ ਹੈ ਕੀਤੀ ਗਈ ਹੈ ਸਮਝਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।